Majithia ਸਾਹਿਬ, ਮੈਨੂੰ ਚੰਡੀਗੜ੍ਹ ਜਿਹੜੀਆਂ ਤੁਸੀਂ ਇਕੱਲੀ ਇਕੱਲੇ ਗੱਡੀਆਂ ਲੈ ਕੇ ਕਿਸੇ ਦੇ ਘਰ ਜਾਂਦੇ ਜੇ ਨਾ, ਮੈਨੂੰ ਸਾਰੀਆਂ ਗੱਲਾਂ ਦਾ ਪਤਾ। ਸਮਾਂ ਆਉਣ ਤੇ ਦੱਸੂ, ਮੇਰੇ ਕੋਲ ਸਬੂਤ ਪ੍ਰੂਫ ਆ। ਉਹਦਾ ਤੁਸੀਂ ਲੋਕਾਂ ਨੂੰ ਕਹਿ ਦਿੰਦੇ ਜੇ ਉਹ ਫਲਾਣੇ ਲੀਡਰ ਕੋਲ ਨਾ ਜਾਓ ਜੀ, ਉਹ ਆਮ ਆਦਮੀ ਪਾਰਟੀ ਦਾ, ਉਹ ਢਿੰਗੜੇ ਕੋਲ ਨਾ ਜਾਓ, ਉਹ ਆਮ ਆਦਮੀ। ਆਪਾਂ ਸਾਰਿਆਂ ਪਾਸੇ ਤੁਰੇ ਫਿਰਦੇ। ਜਰਨੈਲ ਸਾਹਿਬ ਨੇ ਮਾਝੇ 'ਚ ਇਹੋ ਜਿਹਾ ਸੁਹਾਗਾ ਫੇਰਤਾ, ਰਹਿ ਕਿਹੜਾ ਗਿਆ ਜੇ ਮਾਝੇ 'ਚ ਵੀ ਦੱਸੋ, ਮਾਝੇ 'ਚ ਕਿਹੜਾ ਲੀਡਰ ਹੈ ਜਿਹੜੇ ਤੁਹਾਡੀ ਲੜਾਈ ਲੜੂਗਾ? ਚੰਗਾ ਹੋਇਆ ਤੁਹਾਡੇ ਹੰਕਾਰ ਨੇ ਤੁਹਾਨੂੰ ਮਾਰਤਾ। ਆਹ ਰੱਖੜ ਪੁੰਨਿਆ ਮੇਲੇ ਤੇ ਮੌਕਾ ਪ੍ਰਸਤ ਲੋਕ ਹੈ ਜੀ, ਮਜੀਠੀਆ ਸਾਹਿਬ ਕਹਿੰਦੇ ਜੀ ਮੌਕਾ ਪ੍ਰਸਤ ਪਾਰਟੀਆਂ, ਮੌਕਾ ਪ੍ਰਸਤ ਲੋਕ। ਮਜੀਠੀਆ ਸਾਹਿਬ, ਤੁਸੀਂ ਕਿਉਂ ਨਹੀਂ ਜੇ ਬੀਜੇਪੀ ਦੇ ਖਿਲਾਫ ਬੋਲਦੇ? ਤੁਸੀਂ ਆਪ ਦੇ ਖਿਲਾਫ ਬੋਲੇ, ਤੁਸੀਂ ਕਾਂਗਰਸ ਦੇ ਖਿਲਾਫ ਬੋਲੇ, ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲੇ, ਬੀਜੇਪੀ ਵਾਰੀ ਕੀ ਮੂੰਹ 'ਚ ਘੁੰਗਣੀਆਂ ਪਾਈ ਜਾਂਦੀਆਂ, ਬੀਜੇਪੀ ਦੇ ਖਿਲਾਫ ਕਿਉਂ ਨਹੀਂ ਬੋਲਦੇ? ਚੱਕਰ ਕੀ ਆ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਆਮ ਆਦਮੀ ਪਾਰਟੀ ਦੇ ਲੀਡਰ ਨੇ Talbir Gill, ਜੋ ਕਿ ਪਹਿਲਾਂ Shiromani Akali Dal ਦੇ ਵਿੱਚ ਹੁੰਦੇ ਸੀ, ਅੱਜ ਉਹ ਆਪਣੇ ਪੇਜ ਦੇ ਉੱਤੇ ਲਾਈਵ ਹੋਏ ਤੇ ਉਹਨਾਂ ਵੱਲੋਂ Bikram Singh Majithia ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਈ ਸਵਾਲ ਖੜੇ ਕੀਤੇ ਗਏ ਨੇ। ਉਹਨਾਂ ਨੇ ਕਿਹਾ ਕਿ ਤੁਹਾਡੀ ਪਾਰਟੀ 'ਚ ਕਿਹੜਾ ਬੰਦਾ ਰਹਿ ਗਿਆ ਜੋ ਤੁਹਾਡਾ ਹਾਮੀ ਮਾਰੇਗਾ, ਤੁਹਾਨੂੰ ਸਪੋਰਟ ਕਰੇਗਾ? ਸਾਰੇ ਪਾਰਟੀ ਛੱਡ ਛੱਡ ਜਾ ਰਹੇ ਨੇ, ਤੁਹਾਡੇ ਕਰਕੇ ਪਾਰਟੀ ਦਾ ਸੱਤਿਆਨਾਸ਼ ਹੋ ਗਿਆ। ਤੇ ਜਿਹਦੇ ਚੱਲਦੇ ਉਹਨੇ ਕਿਹਾ ਕਿ ਮਜੀਠੀਆ ਸਾਹਿਬ, ਤੁਸੀਂ ਕਾਂਗਰਸ ਬਾਰੇ ਬੋਲੇ ਰੱਖੜ ਪੁੰਨਿਆ ਦੇ ਉੱਤੇ, ਆਮ ਆਦਮੀ ਪਾਰਟੀ ਬਾਰੇ ਬੋਲੇ, ਪਰ ਭਾਜਪਾ ਬਾਰੇ ਕਿਉਂ ਨਹੀਂ ਬੋਲਦੇ? ਤੁਸੀਂ ਇਕੱਲੇ ਗੱਡੀਆਂ ਲੈ ਕੇ ਕਿੱਥੇ ਜਾਂਦੇ ਹੋ? ਮੈਨੂੰ ਸਭ ਪਤਾ, ਆਉਣ ਵਾਲੇ ਸਮੇਂ ਦੇ ਵਿੱਚ ਸਭ ਦੱਸਾਂਗਾ।
ਮੇਰੇ ਵੀਰੋ, ਥੋੜਾ ਪੰਜਾਬ ਤੋਂ ਬਾਹਰ ਆਏ ਸੀਗੇ ਤੇ ਸੋਸ਼ਲ ਮੀਡੀਆ ਤੇ ਵੇਖ ਰਹੇ ਆ ਪੰਜਾਬ ਦੇ ਵਿੱਚ ਜੋ ਕੁਝ ਵਾਪਰ ਰਿਹਾ ਕਿ Akali Dal ਦੀ ਕੀ ਦੁਰਦਸ਼ਾ ਹੋ ਗਈ ਹੈ। ਹੋਣੀ ਨਹੀਂ ਚਾਹੀਦੀ ਖੇਤਰੀ ਪਾਰਟੀ ਪੰਜਾਬ ਦੀ, ਪਰ ਉਹ ਹੋ ਗਈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨਮਾਈ ਹੇਠ। ਤੁਹਾਡਾ ਕਰਕੇ ਹੋਈ ਹੈ ਬਾਦਲ ਸਾਹਿਬ, ਜ਼ਿੰਮੇਵਾਰੀ ਚੁੱਕੋ ਇਹਨਾਂ ਚੀਜ਼ਾਂ ਦੀ। ਬੰਦਾ ਕਿਹੜਾ ਰਹਿ ਗਿਆ Akali Dal ਦੇ ਵਿੱਚ? ਸੁਹਾਗਾ ਫੇਰ ਕੇ ਰੱਖਤਾ ਤੁਸੀਂ। ਬੀਬੀ ਜਗੀਰ ਕੌਰ ਜੀ ਚਲ ਗਏ, ਚੰਦੂ ਮਾਜਰਾ ਸਾਹਿਬ ਚਲ ਗਏ, ਢੀਂਡਸਾ ਸਾਹਿਬ ਚਲ ਗਏ, ਮਲੂਕਾ ਸਾਹਿਬ ਚਲ ਗਏ, ਵਡਾਲਾ ਸਾਹਿਬ ਚਲ ਗਏ, ਹੋਰ ਅਨੇਕਾਂ ਚਲ ਗਏ। ਸਾਡਾ ਛੋਟਾ ਵੀਰ, ਮੇਰਾ ਭਰਾ ਵੱਡਾ ਡਿੰਪੀ ਜੀ, ਜਿਹੜਾ ਤੁਹਾਡਾ ਚੌਵੀ ਘੰਟੇ ਦਾ ਸੇਵਾਦਾਰ ਸੀ, ਉਹ ਵੀ ਤੁਹਾਨੂੰ ਛੱਡ ਕੇ ਚਲ ਗਿਆ। ਕਦੇ ਵਿਚਾਰਿਓ ਕਿ ਏਡੇ ਨੇੜੇ ਦੇ ਬੰਦੇ ਕਿਉਂ ਛੱਡ ਕੇ ਚਲ ਗਏ? ਆਪਾਂ ਟਾਹਰਾਂ ਮਾਰਨ ਜੋਗੇ ਰਹਿ ਗਏ, ਫੋਕੀਆਂ ਟਾਹਰਾਂ, ਪਰ ਕਿਸੇ ਦੀ ਸਲਾਹ ਨਹੀਂ ਲਈ। ਸਲਾਹ ਕਿਹਦੀ ਲਈ? ਤਨਖਾਹੀਆਂ ਬੰਦਿਆਂ ਦੀ। ਤਨਖਾਹੀਆਂ ਨੇ ਤੇ ਤੁਹਾਨੂੰ ਕਹਿਣਾ ਹੀ ਕਹਿਣਾ। ਉਹ ਇੱਕ ਜ਼ਿਮੀਂਦਾਰ ਨੇ ਨਾ ਜੀ ਪੈਲੀ ਦੇ ਵਿੱਚ ਜਾਣ ਦਿਆ ਸੀ ਤੇ ਉਹਨੇ ਇੱਕ ਪੈਰ ਮਾਰ ਕੇ ਆਲੂ ਪੁੱਟਿਆ ਤੇ ਨਾਲ ਦੇ ਉਹਦੇ ਜਿਹੜਾ ਪਿੱਛੇ ਸੀਰੀ ਉਹਨੂੰ ਫੜਾ ਗਿਆ, ਕਹਿੰਦਾ ਆਲੂ ਬੜਾ ਗਰਮ ਹੈ। ਕਹਿੰਦਾ ਹਾਂਜੀ ਸਰਦਾਰ ਜੀ ਗਰਮ ਹੈ। ਉਹਨੇ ਦੂਜਾ ਪੁੱਟਿਆ, ਕਹਿੰਦਾ ਯਾਰ ਆਲੂ ਬੜਾ ਠੰਡਾ। ਕਹਿੰਦਾ ਹਾਂਜੀ ਸਰਦਾਰ ਜੀ ਠੰਡਾ। ਉਹ ਕਹਿੰਦਾ ਯਾਰ ਜੇ ਮੈਂ ਠੰਡਾ ਕਹਿੰਦਾ ਤੂੰ ਵੀ ਠੰਡਾ ਕਹਿੰਦਾ, ਜੇ ਮੈਂ ਗਰਮ ਕਹਿੰਦਾ। ਆਂਦਾ ਤਨਖਾਹ ਸਰਦਾਰ ਜੀ ਤੁਹਾਡੇ ਤੋਂ ਲੈਣੀ, ਆਲੂ ਤੋਂ ਨਹੀਂ ਲੈਣੀ। ਤੁਹਾਡੀ ਉਹ ਗੱਲ ਬਣ ਗਈ ਹੈ।
ਬਾਦਲ ਸਾਹਿਬ, ਤੁਸੀਂ ਤਨਖਾਹੀਆਂ ਦੇ ਮਗਰ ਲੱਗ ਗਏ, ਉਹਨਾਂ ਦੇ ਕਹਿਣੇ ਕਹਿਣਾ ਦੇਣੇ ਤੇ ਦੇਣੇ, ਰਾਹ ਤੇ ਰਾਹ। ਤੇ ਜਿੰਨੇ ਜਿਹੜੇ ਬੰਦੇ ਸਾਡੇ ਵਰਗੇ, ਬੀਬੀ ਜਗੀਰ ਕੌਰ ਵਰਗੇ ਸੀਨੀਅਰ ਬੰਦੇ ਤੁਹਾਨੂੰ ਸਹੀ ਸਲਾਹ ਦਿੰਦੇ ਸੀ ਨਾ, ਉਹ ਤੁਹਾਨੂੰ ਮਾੜੀ ਲੱਗਦੀ ਸੀ, ਕਿਉਂਕਿ ਅਸੀਂ ਤੁਹਾਡੀ ਬਾਹਲੀ ਝੋਲੀ ਨਹੀਂ ਚੁੱਕਦੇ, ਤਾਂ ਭਲਾ ਤੁਹਾਡਾ ਚਾਹੁੰਦੇ ਹਾਂ ਕਿ ਯਾਰ ਇਹ ਪਾਰਟੀ ਬਚੀ ਰਹਿ ਜੇ, ਪਰ ਤੁਸੀਂ ਹੁਣ ਸਾਡੇ ਮਗਰ ਨਹੀਂ ਲੱਗੇ ਤਾਂ ਤੁਸੀਂ ਪਾਰਟੀ ਦਾ ਬੇੜਾ ਗਰਕ ਕਰਤਾ। ਮਜੀਠੀਆ ਸਾਹਿਬ ਮਾਝੇ ਦੇ ਜਰਨੈਲ, ਜਰਨੈਲ ਸਾਹਿਬ, ਜਰਨੈਲ ਸਾਹਿਬ ਨੇ ਮਾਝੇ 'ਚ ਇਹੋ ਜਿਹਾ ਸੁਹਾਗਾ ਫੇਰਤਾ, ਰਹਿ ਕਿਹੜਾ ਗਿਆ ਜੇ ਮਾਝੇ 'ਚ ਵੀ ਦੱਸੋ, ਮਾਝੇ 'ਚ ਕਿਹੜਾ ਲੀਡਰ ਹੈ ਜਿਹੜੇ ਤੁਹਾਡੀ ਲੜਾਈ ਲੜੂਗਾ? ਚੰਗਾ ਹੋਇਆ ਤੁਹਾਡੇ ਹੰਕਾਰ ਨੇ ਤੁਹਾਨੂੰ ਮਾਰਤਾ। ਆਹ ਰੱਖੜ ਪੁੰਨਿਆ ਮੇਲੇ ਤੇ ਮੌਕਾ ਪ੍ਰਸਤ ਲੋਕ ਹੈ ਜੀ, ਮਜੀਠੀਆ ਸਾਹਿਬ ਕਹਿੰਦੇ ਜੀ ਮੌਕਾ ਪ੍ਰਸਤ ਪਾਰਟੀਆਂ, ਮੌਕਾ ਪ੍ਰਸਤ ਲੋਕ। ਮਜੀਠੀਆ ਸਾਹਿਬ, ਤੁਸੀਂ ਕਿਉਂ ਨਹੀਂ ਜੇ ਬੀਜੇਪੀ ਦੇ ਖਿਲਾਫ ਬੋਲਦੇ? ਇਹ ਵੀ ਦੱਸੋ ਨਾ ਲੋਕਾਂ ਨੂੰ। ਬਾਕੀ ਤਾਂ ਹੋ ਗਏ ਮੌਕਾ ਪ੍ਰਸਤ, ਆਪਾਂ ਫਿਰ ਕੀ ਆ? ਉੱਥੇ ਤੁਸੀਂ ਆਪ ਦੇ ਖਿਲਾਫ ਬੋਲੇ, ਤੁਸੀਂ ਕਾਂਗਰਸ ਦੇ ਖਿਲਾਫ ਬੋਲੇ, ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲੇ, ਬੀਜੇਪੀ ਵਾਰੀ ਕੀ ਮੂੰਹ 'ਚ ਘੁੰਗਣੀਆਂ ਪਾਈ ਜਾਂਦੀਆਂ, ਬੀਜੇਪੀ ਦੇ ਖਿਲਾਫ ਕਿਉਂ ਨਹੀਂ ਬੋਲਦੇ? ਚੱਕਰ ਕੀ ਆ, ਇਹ ਲੋਕਾਂ ਨੂੰ ਦੱਸੋ। ਆਪਾਂ ਮੌਕਾ ਪ੍ਰਸਤ ਦੇ ਲੋਕ ਬੇਵਕੂਫ ਨਹੀਂ ਆ ਇਹ ਲੋਕ। ਇਹ ਤਲਬੀਰ ਸਿੰਘ ਦੀਆਂ ਗੱਲਾਂ ਨਹੀਂ, ਇਹ ਲੋਕਾਂ ਦੀਆਂ ਗੱਲਾਂ। ਮੈਂ ਜਦੋਂ ਲੋਕਾਂ ਕੋਲ ਜਾਣਾ, ਲੋਕ ਮੈਨੂੰ ਦੱਸਦੇ ਆ, ਪੁੱਛਦੇ ਆ, ਯਾਰ ਮਜੀਠੀਆ ਇਹਦੇ ਖਿਲਾਫ ਨਹੀਂ ਬੋਲਦਾ, ਮਜੀਠੀਆ ਉਹਦੇ ਖਿਲਾਫ ਨਹੀਂ ਬੋਲਦਾ। ਤੇ ਮਜੀਠੀਆ ਸਾਹਿਬ, ਮੈਨੂੰ ਚੰਡੀਗੜ੍ਹ ਜਿਹੜੀਆਂ ਤੁਸੀਂ ਇਕੱਲੀ ਇਕੱਲੇ ਗੱਡੀਆਂ ਲੈ ਕੇ ਕਿਸੇ ਦੇ ਘਰ ਜਾਂਦੇ ਜੇ ਨਾ, ਮੈਨੂੰ ਸਾਰੀਆਂ ਗੱਲਾਂ ਦਾ ਪਤਾ, ਪਰ ਮੈਂ ਸਮਾਂ ਆਉਣ ਤੇ ਦੱਸੂ, ਸਮਾਂ ਆਉਣ ਤੇ ਦੱਸੂ, ਮੇਰੇ ਕੋਲ ਸਬੂਤ ਪ੍ਰੂਫ ਆ। ਉਹਦਾ ਤੁਸੀਂ ਲੋਕਾਂ ਨੂੰ ਕਹਿ ਦਿੰਦੇ ਜੇ ਉਹ ਫਲਾਣੇ ਲੀਡਰ ਕੋਲ ਨਾ ਜਾਓ ਜੀ, ਉਹ ਆਮ ਆਦਮੀ ਪਾਰਟੀ ਦਾ, ਉਹ ਢਿੰਗੜੇ ਕੋਲ ਨਾ ਜਾਓ, ਉਹ ਆਮ ਆਦਮੀ। ਆਪਾਂ ਸਾਰੇ ਪਾਸੇ ਤੁਰੇ ਫਿਰਦੇ। ਸੋ ਇਸ ਕਰਕੇ ਹੁਣ ਲੋਕ ਮੂਰਖ ਬਣਨ ਵਾਲੇ ਨਹੀਂ, ਲੋਕ ਬੜੇ ਸਿਆਣੇ ਹੋ ਗਏ ਆ। Akali Dal ਦਾ ਤੁਸੀਂ ਦੋਵਾਂ ਜਾਣਿਆਂ ਰਲ ਕੇ ਭੋਗ ਪਾ ਦਿੱਤਾ। ਬਾਦਲ ਸਾਹਿਬ ਨੇ ਗੱਲ ਕਹੀ ਕਿ ਮੈਂ ਜੀ ਆਪਦੇ ਅਸੂਲ ਨਹੀਂ ਛੱਡਦਾ, ਮੈਂ ਬੀਜੇਪੀ ਦੇ ਬਹੁਤ ਖਿਲਾਫ ਆ, ਤੇ ਮਜੀਠੀਆ ਸਾਹਿਬ ਨੂੰ ਫਿਰ ਖਿਲਾਫ ਕਰੋ ਨਾ, ਪਾਰਟੀ ਤੇ ਹੁਣ ਤੁਹਾਡੀ ਦੋਵਾਂ ਦੀ ਆ, ਉਹ ਬੀਜੇਪੀ ਦੇ ਮੈਨੂੰ ਲੱਗਦੇ ਹੱਕ 'ਚ ਆ। ਰਮਨੀਤ ਸਿੰਘ ਬਿੱਟੂ ਮੈਂਬਰ ਪਾਰਲੀਮੈਂਟ, ਇੱਕ ਮਿਨਿਸਟਰ ਬੀਜੇਪੀ ਦਾ, ਹਜ਼ੂਰ ਸਾਹਿਬ ਗਿਆ ਤੇ ਮਜੀਠੀਆ ਸਾਹਿਬ ਤੁਸੀਂ ਬੋਲੇ ਹੀ ਨਹੀਂ। ਉਦਾਂ ਤੁਸੀਂ ਕਿਸੇ ਬਾਰੇ, ਕਿਸੇ ਦੀ ਕੁੱਤੀ ਵੀ ਮਰ ਜਾਵੇ, ਤੁਸੀਂ ਉੱਤੇ ਬੋਲਦੇ ਜੇ। ਆ ਬੜੀ ਮਾੜੀ ਗੱਲ ਹੋਈ ਸਾਡੇ ਅੰਮ੍ਰਿਤਸਰ 'ਚ ਜਿਹੜੀ ਘਟਨਾ ਵਾਪਰੀ ਵਾਪਰੀ ਐ, ਐਨ ਆਰ I ਦੇ ਘਰ ਆ ਕੇ ਗੋਲੀਆਂ ਮਾਰੀਆਂ, ਤੁਸੀਂ ਉਹ ਵੀ ਪਾਈ, ਵਧੀਆ ਕੀਤਾ ਤੁਸੀਂ ਪਾਈ। ਤੁਸੀਂ ਹਰ ਗੱਲ ਨੂੰ ਇਸ਼ੂ ਇਹ ਜੀ ਮਾਸਟਰ ਮਾਸਟਰ ਨੂੰ ਰੱਖਿਆ ਕਰਨਗੇ ਜੀ ਸੀਐਮ ਦੀ, ਤੁਸੀਂ ਪੋਸਟ ਪਾਤੀ। ਆ ਸੋਲਾਂ ਲੱਖ ਦਾ ਬੁਲਟ ਪ੍ਰੂਫ ਸ਼ੀਸ਼ਾ ਤੁਸੀਂ ਪੋਸਟ ਪਾਤੀ, ਤੁਸੀਂ ਐਨ ਆਰ I ਦੇ ਘਰ ਦੀ ਪਾਈ, ਤੁਸੀਂ ਹੋਰ ਪਾਤੀਆਂ, ਹਰ ਜਗ੍ਹਾ ਪਾਉਂਦੇ ਹੋ। ਇਸ ਮੁੱਦੇ ਤੇ ਕਿਉਂ ਨਹੀਂ ਬੋਲੇ? ਬੀਜੇਪੀ ਦੇ ਮੁੱਦੇ ਤੇ ਕਿਉਂ ਨਹੀਂ ਇਹ ਬੋਲਦੇ? ਬਾਦਲ ਸਾਹਿਬ ਕਹਿੰਦੇ ਆ ਸਾਡੇ ਤਖਤਾਂ ਤੇ ਕਬਜ਼ੇ ਕਰ ਗਏ ਬੀਜੇਪੀ, ਤੁਸੀਂ ਕਿਉਂ ਨਹੀਂ ਜੇ ਕਹਿੰਦੇ? ਤੁਸੀਂ ਵੀ ਕਹੋ ਸਾਡੇ ਤਖਤਾਂ ਤੇ ਬੀਜੇਪੀ ਨੇ ਕਬਜ਼ੇ ਕਰ ਲਿਆ, ਪਰ ਕੁਝ ਦਾਲ ਚ ਕਾਲਾ, ਇਸ ਕਰਕੇ ਨਹੀਂ ਤੁਸੀਂ ਬੋਲਦੇ। ਤੇ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹਣਾ ਕਿ ਹੁਣ ਉਹ ਗੱਲਾਂ ਨਹੀਂ ਜੇ ਰਹਿ ਗਈਆਂ ਮਜੀਠੀਆ ਸਾਹਿਬ, ਲੋਕਾਂ ਨੂੰ ਤੁਸੀਂ ਮੂਰਖ ਨਾ ਬਣਾਓ ਤੁਸੀਂ। ਅੱਛਾ, ਹੋਰ ਗੱਲ ਸੁਣੋ, ਤੁਸੀਂ ਗੱਲ ਕਰਦੇ ਜੀ ਉਹਨਾਂ ਦੀ ਬੰਦੀ ਸਿੰਘਾਂ ਦੀ, ਬੜੀ ਵਧੀਆ ਗੱਲ ਕਰਦੇ ਜੀ।
ਔਰ ਤੁਸੀਂ ਗੱਲ ਕੀਤੀ ਕਿ ਮਜੀਠੇ ਵਾਲੇ ਲੀਡ ਕੱਢਦੇ ਆ ਜੀ ਮਜੀਠਿਓਂ, ਮਤਲਬ ਬੰਦੇ ਤਾਂ ਹੈਗੇ ਨਾ ਤੁਹਾਡੇ ਮਗਰ ਮਜੀਠੇ 'ਚ ਕਾਫੀ। ਤੁਸੀਂ ਆਪਦੇ ਮਜੀਠਿਓਂ ਇੱਕ ਜਥਾ ਤੋਰੋ, ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਮਜੀਠਿਓਂ ਜਥਾ ਤੋਰੋ ਤੇ ਦਿੱਲੀ ਲੈ ਕੇ ਜਾਓ। ਹਾਂ, ਫੇਰ ਮੈਂ ਵੇਹਣਾ ਭਲਾ ਤੁਸੀਂ ਦਿੱਲੀ ਵਾਲਿਆਂ ਦੇ ਖਿਲਾਫ ਜੇ ਕਿ ਹੱਕ 'ਚ ਜੇ। ਸੋ ਇਸ ਕਰਕੇ ਲੋਕਾਂ ਨੂੰ ਸਲਾਹਾਂ ਦੇ ਦੇਣੀਆਂ ਪਰ ਆਪ ਨਹੀਂ ਕੱਖ ਕਰਨਾ। ਸੋ ਇਸ ਕਰਕੇ ਮਜੀਠੀਆ ਸਾਹਿਬ ਹੁਣ ਬਾਹਲਾ ਲੋਕਾਂ ਨੂੰ ਮੂਰਖ ਬਣਾਇਆ, ਗੱਡੀ ਨਹੀਂ ਚੱਲਣੀ, ਲੋਕ ਬੜੇ ਸਿਆਣੇ ਹੋ ਗਏ ਆ। ਤੇ ਬਹੁਤ ਤੁਹਾਡਾ ਧੰਨਵਾਦ, ਤੁਸੀਂ ਰਲ ਮਿਲ ਕੇ ਜਿਹੜਾ Akali Dal ਦਾ ਭੋਗ ਪਾਤਾ, ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊ, ਇਤਿਹਾਸ ਲਿਖਿਆ ਜਾਣਾ ਕਿ ਦਸ ਸਾਲ ਸਰਕਾਰ ਰਹੀ ਹੋਵੇ ਤੇ ਬਾਅਦ 'ਚ ਦਸ ਸਾਲਾਂ ਬਾਅਦ ਪਾਰਟੀ ਖਤਮ ਹੋ ਜੇ। ਤੇਰਾਂ ਪਰਸੈਂਟ ਵੋਟ ਤੁਹਾਨੂੰ ਸਾਰੀ ਪਈ, ਤੇਰਾਂ ਪਰਸੈਂਟ ਐਮਪੀ 'ਚ ਵੋਟ ਪਈ, ਉਹ 'ਚੋਂ ਬਠਿੰਡਾ ਕੱਢ ਦਿਓ ਤੇ ਪੰਜਾਬ 'ਚ ਛੇ ਪਰਸੈਂਟ ਰਹਿ ਜਾਂਦੀ। ਤਾਂ ਜਿਹੜੇ ਤੁਹਾਡੇ ਤਨਖਾਹੀਏ ਰਹਿ ਗਏ ਆ, ਆ ਪੰਜ ਸੱਤ ਪੇਜ ਬਣਾ ਕੇ ਲੋਕਾਂ ਨੂੰ ਗਾਲਾਂ ਕੱਢਣ ਲਈ ਰੱਖੇ ਜੇ, ਸਾਰੀ ਮਹਾਰਾਜ ਤੁਹਾਡੀ ਇਹਨਾਂ ਤੁਹਾਡੇ ਕਰਿੰਦਿਆਂ ਦੀ ਦੇਣ ਜੇ Akali Dal ਨੂੰ ਖਤਮ ਕਰਨਾ। ਤੁਸੀਂ ਮਨਾਉਣ ਦੀ ਬਜਾਏ ਆਹ ਨੱਪ ਦੋ ਜੀ ਕਿੱਲੀ, ਕੋਈ ਨੂੰ ਕੁੱਤਾ, ਕਿਸੇ ਨੂੰ ਮੇਰੇ ਮੂੰਹ ਭੈਣਾਂ ਦੀਆਂ ਗਾਲਾਂ ਨਿਕਲ ਚੱਲਦੀਆਂ, ਏਡੀਆਂ ਏਡੀਆਂ ਗੰਦੀਆਂ ਗਾਲਾਂ ਪੇਜਾਂ ਤੋਂ ਤੁਹਾਡੇ ਬੰਦੇ ਕੱਢਦੇ ਲੋਕਾਂ ਨੂੰ। ਹੈਂ, ਮਨਾਉਣ ਦੀ ਬਜਾਏ ਤੁਸੀਂ ਲੋਕਾਂ ਨੂੰ ਗਾਲਾਂ ਕੱਢਦੇ ਜੇ। ਤੇ ਤੁਹਾਡਾ ਇਹ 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 ਜਿਹੜਾ ਅੰਤ ਉਹ ਤੇ ਲੋਕਾਂ ਨੇ ਬੜੇ ਚਿਰ ਦਾ ਤੈਅ ਕਰ ਲਿਆ ਸੀ, ਹੁਣ ਤੇ ਜਿਹੜੀ ਉਹ ਮੋਹਰ ਲੱਗ ਗਈ ਆ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ Talbir Gill ਕੋਲੇ ਕੀ ਸਬੂਤ ਨੇ ਤਾਂ ਹੁਣ Talbir Gill ਹੀ ਦੱਸਣਗੇ ਆਉਣ ਵਾਲੇ ਸਮੇਂ ਦੇ ਵਿੱਚ, ਤੇ ਮਜੀਠੀਆ ਸਾਹਿਬ ਕੀ ਕਹਿਣਗੇ ਇਹਨਾਂ ਨੂੰ ਲੈ ਕੇ ਇਹ ਵੀ ਹੁਣ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।